ਸੋ ਤੁਸੀਂ ਤਸਵੀਰਾਂ ਇਸ ਸਮੇਂ ਦੇਖ ਰਹੇ ਹੋ ਸ਼ੰਭੂ ਬਾਰਡਰ ਤੋਂ। ਜਥਾ 101 ਕਿਸਾਨਾਂ ਦਾ ਜਥਾ ਜਿਹੜਾ ਅੱਗੇ ਵਧਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਇਸ ਵਾਰ ਕਿਸਾਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਸਰਕਾਰ ਨੂੰ ਉਹ ਦਿਖਾਵਾਂਗੇ ਜੋ ਸਰਕਾਰ ਚਾਹੁੰਦੀ ਸੀ, ਜੋ ਸਰਕਾਰ ਕਹਿੰਦੀ ਸੀ, ਜੋ ਸਰਕਾਰ ਦੇ ਬਿਆਨ ਸੀ ਕਿ ਜੇਕਰ ਕਿਸਾਨ ਆਉਣਾ ਚਾਹੁੰਦੇ ਆ ਤਾਂ ਫਿਰ ਸ਼ਾਂਤਮਈ ਤਰੀਕੇ ਨਾਲ ਆ ਜਾਣ, ਟਰੈਕਟਰ ਆਪਣੇ ਛੱਡ ਕੇ ਆਉਣ, ਟਰੈਕਟਰਾਂ ਦੀ ਕੀ ਲੋੜ ਹੈ। ਸੋ ਕਿਸਾਨ ਦੱਸਣਾ ਚਾਹੁੰਦੇ ਆ ਕਿ ਅਸੀਂ ਬਿਲਕੁਲ ਉਸੇ ਤਰ੍ਹਾਂ ਅੱਗੇ ਜਾ ਰਹੇ ਹਾਂ। ਸੋ ਇਹ ਜਥਾ ਜਿਹੜਾ ਅੱਗੇ ਵੱਲ ਵਧਦਾ ਹੋਇਆ ਨਜ਼ਰ ਆ ਰਿਹਾ। 101 ਕਿਸਾਨ ਜਿਹੜੇ ਹੈਗੇ ਆ ਉਹ ਜਥੇ ਦੇ ਰੂਪ ਦੇ ਵਿੱਚ ਫਿਰ ਉਸ ਬਾਰਡਰ ਨੂੰ ਪਾਰ ਕਰਨਾ ਚਾਹੁੰਦੇ ਨੇ, ਉਸ ਬਾਰਡਰ ਵੱਲ ਵਧਣਾ ਚਾਹੁੰਦੇ ਨੇ ਜਿੱਥੇ ਲੰਮੇ ਸਮੇਂ ਤੋਂ ਕਿਸਾਨ ਬੈਠੇ ਆ। ਹਰਿਆਣਾ ਤੇ Punjab ਦੀ ਜੋ ਹੱਦ ਹੈ ਉਸ ਤੋਂ ਲੰਘ ਕੇ ਕਿਸਾਨ ਅੱਗੇ ਜਾਣਾ ਚਾਹੁੰਦੇ ਆ, ਦਿੱਲੀ ਵੱਲ ਕੂਚ ਕਰਨਾ ਚਾਹੁੰਦੇ ਆ ਤੇ ਇਹ ਕਹਿ ਰਹੇ ਕਿ ਸਾਡੀ ਰਾਜਧਾਨੀ ਹੈ, ਅਸੀਂ ਆਪਣੀ ਰਾਜਧਾਨੀ ਵੱਲ ਜਾਵਾਂਗੇ ਤੇ ਇਹ ਸਾਡਾ ਹੱਕ ਵੀ ਬਣਦਾ। ਤੇ ਇਸ ਵਾਰ ਪੈਦਲ ਜਾਣ ਦੀ ਜਿਹੜੀ ਹੈਗੀ ਹੈ ਉਹ ਗੱਲ ਕਿਸਾਨ ਆਗੂਆਂ ਦੇ ਵੱਲੋਂ ਕਹੀ ਜਾ ਰਹੀ ਹੈ ਕਿ ਪੈਦਲ ਵਧ ਰਹੇ ਹਾਂ, ਪਰ ਅਗਲੇ ਪਾਸੇ ਤੋਂ ਕਿਸ ਤਰ੍ਹਾਂ ਦਾ ਅਸਰ ਰਹੇਗਾ, ਕੀ ਕਿਸਾਨਾਂ ਨੂੰ ਰੋਕਿਆ ਜਾਵੇਗਾ ਜਾਂ ਫਿਰ ਕਿਸਾਨਾਂ ਨੂੰ ਅੱਗੇ ਇਸ ਵਾਰ ਵਧਣ ਦਿੱਤਾ ਜਾਂਦਾ ਹੈ, ਕੀ ਹੁੰਦਾ ਹੈ, ਉਹ ਹੁਣ ਅੱਗੇ ਜਾ ਕੇ ਹੀ ਦੇਖਣ ਵਾਲੀ ਗੱਲ ਰਹੇਗੀ। ਪਰ ਜਥਾ ਜਿਹੜਾ ਹੈਗਾ ਲਗਾਤਾਰ ਬਾਰਡਰ ਵਾਲੇ ਪਾਸੇ ਵੱਲ ਵਧਦਾ ਹੋਇਆ ਨਜ਼ਰ ਆ ਰਿਹਾ। ਸੋ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਬਿਲਕੁਲ ਜਿਹੜਾ ਨਜ਼ਦੀਕ ਹੀ ਉਹ ਪੁਲ ਹੈ ਜਿੱਥੇ ਪਹਿਲਾਂ ਵੀ ਕਈ ਵਾਰ ਝੜਪਾਂ ਹੋ ਚੁੱਕੀਆਂ। ਅੱਗੇ ਜਾਣ ਦੇ ਲਈ ਕਿਸਾਨ ਵਧੇ ਹੈ, ਪਰ ਅੱਗੇ ਕਿਸਾਨਾਂ ਨੂੰ ਵਧਣ ਨਹੀਂ ਦਿੱਤਾ ਗਿਆ। ਬਹੁਤ ਕੁਝ ਉੱਥੇ ਵਾਪਰਦਾ ਹੈ ਤੇ ਅੱਜ ਕੀ ਹੁੰਦਾ ਹੈ ਉਹ ਦੇਖਣ ਵਾਲੀ ਗੱਲ ਰਹੇਗੀ ਕਿ ਅੱਜ ਕਿਸ ਤਰ੍ਹਾਂ ਦੇ ਹਾਲਾਤ ਇਸ ਬਾਰਡਰ ਦੇ ਉੱਤੇ ਬਣਦੇ ਆ। ਸੋ ਤਸਵੀਰਾਂ ਤੁਹਾਨੂੰ ਇਸ ਸਮੇਂ ਸ਼ੰਭੂ ਬਾਰਡਰ ਤੋਂ ਦਿਖਾ ਰਹੇ ਹਾਂ ਜਿੱਥੇ ਕਿ ਜਥਾ ਅੱਗੇ ਵੱਲ ਵਧਦਾ ਹੋਇਆ ਨਜ਼ਰ ਆ ਰਿਹਾ, ਪਰ ਅੱਗੇ ਹਾਲਾਤ ਕੀ ਰਹਿਣਗੇ? ਹਾਲਾਤ ਕਦੇ ਵੀ ਇਸ ਥਾਂ ਤੇ ਆ ਕੇ ਸੁਖਾਵੇਂ ਨਹੀਂ ਰਹੇ। ਦੂਜੇ ਪਾਸੇ ਦੀ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਅੱਗੇ ਫਿਰ ਪੂਰੇ ਪ੍ਰਬੰਧ ਕੀਤੇ ਹੋਏ ਹੈ, ਜਾਲੀਆਂ ਲੱਗੀਆਂ ਹੋਈਆਂ, ਵੱਡੇ ਪੱਥਰ ਜਿਹੜੇ ਹੈਗੇ ਆ ਲੱਗੇ ਹੋਏ ਆ, ਉਸੇ ਤਰ੍ਹਾਂ ਦੇ ਪੂਰੇ ਪ੍ਰਬੰਧ ਹੈ, ਫੋਰਸਾਂ ਅੱਗੇ ਤੈਨਾਤ ਹੈ। ਪਰ ਜਥਾ ਅੱਗੇ ਅੰਬਾਲਾ, ਅੰਬਾਲਾ ਤੋਂ ਦਿੱਲੀ ਜਾਣ ਦੀ ਗੱਲ ਕਰਦਾ ਹੋਇਆ ਅੱਗੇ ਜਾ ਰਿਹਾ। ਮੁਰਦਾਬਾਦ ਦੇ ਨਾਅਰੇ ਸਰਕਾਰ ਦੇ ਖਿਲਾਫ ਲੱਗ ਰਹੇ ਆ, ਹੱਥਾਂ ਦੇ ਵਿੱਚ ਕਿਸਾਨੀ ਝੰਡੇ ਆ।
ਤੇ ਗੱਲ ਹੈ ਦਿੱਲੀ ਜਾਣ ਦੀ ਕਿ ਮੋਰਚਾ ਹੁਣ ਦਿੱਲੀ ਜਾ ਕੇ ਲੱਗੇਗਾ, ਪਰ ਇਹ ਜੋ ਕਿਹਾ ਜਾ ਰਿਹਾ ਹੈ ਇਹ ਕਿੰਨਾ ਕੁ ਸਫਲ ਹੋ ਸਕੇਗਾ, ਜੋ ਉਮੀਦ ਰੱਖੀ ਜਾ ਰਹੀ ਹੈ ਉਹ ਕਿੰਨੀ ਕੁ ਪੂਰੀ ਹੋਵੇਗੀ। ਸੋ ਕਿਸਾਨ ਆਗੂਆਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅੱਗੇ ਪ੍ਰਬੰਧ ਸਰਦਾਰ ਸਾਹਿਬ ਫੇਰ ਉਸੇ ਤਰ੍ਹਾਂ ਦੇ ਤਗੜੇ ਆ।
कोई बात नहीं जी, हम उनका हर जो जुल्म है ਖਿੜੇ ਮੱਥੇ ਝੱਲेंगे। ਉਹ ਗੋਲੇ ਮਾਰੇਂਗੇ, ਅਸੀਂ ਵਾਹਿਗੁਰੂ ਦਾ ਜਾਪ ਕਰਦੇ ਜਾਵਾਂਗੇ।
ਸੋ ਬਿਲਕੁਲ ਗੋਲੇ ਜੇ ਅੱਗੇ ਚੱਲਦੇ ਆ ਤਾਂ ਵੀ ਵਾਹਿਗੁਰੂ ਦਾ ਜਾਪ ਕਰਦੇ ਜਾਵਾਂਗੇ। ਸੋ ਕਿਸਾਨ ਆਗੂ ਜਿਹੜੇ ਹੈਗੇ ਆ।
किसानों का जत्था जो है, आप भी उसमें शामिल हैं, सामने पुलिस खड़ी है, कितनी बड़ी चुनौती है आपके लिए?
ਦੇਖੋ, ਸਾਡੇ ਲਈ ऐसी कोई चुनौती वाली बात नहीं है। हम बिल्कुल पीसफुल तरीके से हाथ में झंडा लेकर दिल्ली ਵੱਲ कूच कर रहे हैं। हमारा जो एक मकसद है, हमारा कोई जंग करने का मकसद नहीं है। हमारा मकसद है हमारी मांगे को पूरा कराना। हमारी मांगे बड़ी वाजिब ते जायज़ मांगे हैं। देश के करोड़ों किसानों, मजदूरों के लिए मांगे हैं। ये किसी व्यक्ति की कोई निजी मांगे तो नहीं है। इसीलिए ਜਦੋਂ हमारी मांगे सही हो, हमारा इरादा दुरुस्त हो लड़ने का, तो इसको कोई भी ताकत रोक नहीं सकती हमारे।
ਬਿਲਕੁਲ ਇਰਾਦਾ ਜਿਹੜਾ ਹੈਗਾ ਦੱਸਿਆ ਜਾ ਰਿਹਾ ਕਿ ਮਜ਼ਬੂਤ ਆ, ਪਰ ਬਾਰਡਰ ਦੇ ਬਿਲਕੁਲ ਹੁਣ ਨੇੜੇ ਪਹੁੰਚ ਚੁੱਕਿਆ ਹੈ ਜਥਾ। ਪਰ ਇੱਥੋਂ ਹਾਲਾਤ ਕੀ ਬਣਦੇ ਆ, ਕੀ ਅੱਗੇ ਜਥੇ ਨੂੰ ਜਾਣ ਦਿੱਤਾ ਜਾਵੇਗਾ ਜਾਂ ਫਿਰ ਇਹ ਜਥੇ ਦੇ ਉੱਤੇ ਹੁਣ ਪਹਿਲਾਂ ਵਾਂਗ ਕੋਈ ਅੱਗਿਓਂ ਕਾਰਵਾਈ ਹੋਵੇਗੀ? ਸੋ ਤੁਸੀਂ ਤਸਵੀਰਾਂ ਜਿਹੜੀਆਂ ਹੈਗੀਆਂ ਇਸ ਸਮੇਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਉਹ ਥਾਂ ਦੇ ਉੱਤੇ ਪਹੁੰਚ ਚੁੱਕਿਆ ਜਿੱਥੇ ਕਦੇ ਟਰੈਕਟਰਾਂ ਨੇ ਬੈਰੀਕੇਡ ਪੱਟੇ ਸੀ। ਪੁਲ ਦੇ ਬਿਲਕੁਲ ਨਜ਼ਦੀਕ ਕਿਸਾਨ ਪਹੁੰਚ ਚੁੱਕੇ ਆ, ਪਰ ਅੱਗੇ ਫੌਜਾਂ ਹੈ, ਅੱਗੇ ਰਸਤੇ ਬੰਦ ਹੈ, ਅੱਗੇ ਪੱਥਰ ਲੱਗੇ ਹੋਏ ਆ, ਅੱਗੇ ਜਾਲੀਆਂ ਲੱਗੀਆਂ ਹੋਈਆਂ, ਅੱਗੇ ਪ੍ਰਬੰਧ ਸਰਕਾਰ ਦੇ ਵੱਲੋਂ ਪੂਰੇ ਕੀਤੇ ਗਏ ਨੇ। ਅੱਗੇ ਜਵਾਨ ਹੈ ਤੇ ਇੱਧਰ ਕਿਸਾਨ ਹੈ। ਇੱਕ ਪਾਸੇ ਫੋਰਸਾਂ ਹੈ, ਦੂਜੇ ਪਾਸੇ ਅੰਨਦਾਤਾ ਹੈ। ਸੋ ਕੀ ਹੁੰਦਾ ਹੈ, ਕੀ ਸਵਾਗਤ ਹੋਵੇਗਾ ਜਾਂ ਫਿਰ ਉਹੀ ਤਰੀਕੇ ਵਰਤੇ ਜਾਣਗੇ ਜੋ ਕਿਸਾਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਸਾਡੇ ਤੇ ਪਹਿਲਾਂ ਤੋਂ ਹੀ ਵਰਤੇ ਜਾਂਦੇ ਰਹੇ ਨੇ? ਪਰ ਹੁਣ ਕੀ ਹੋਵੇਗਾ ਉਹ ਦੇਖਣ ਵਾਲੀ ਗੱਲ ਰਹੇਗੀ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਕਿਸਾਨ ਜਿਹੜੇ ਹੈਗੇ ਆ ਬਾਰਡਰ ਵਾਲੇ ਪਾਸੇ ਵੱਲ ਅੱਗੇ ਵਧਦੇ ਹੋਏ ਨਜ਼ਰ ਆ ਰਹੇ ਆ। ਸੋ ਇੱਕ ਪਾਸੇ ਅਪੀਲਾਂ, ਉਧਰੋਂ ਵੀ ਸਪੀਕਰ ਦੇ ਵਿੱਚੋਂ ਆਵਾਜ਼ ਆ ਰਹੀ ਹੈ ਕਿ ਪਿੱਛੇ ਹਟ ਜਾਓ, ਅੱਗੇ ਨਾ ਵਧੋ। ਦੂਜੇ ਪਾਸੇ ਬੋਰੀਆਂ ਗਿੱਲੀਆਂ ਕੀਤੀਆਂ ਜਾ ਰਹੀਆਂ। ਤੁਸੀਂ ਦੇਖ ਰਹੇ ਹੋ ਕਿ ਕਿਸਾਨ ਜਿਹੜੇ ਹੈਗੇ ਆਪਣਾ ਪ੍ਰਬੰਧ ਕਰ ਰਹੇ ਅੱਥਰੂ ਗੈਸਾਂ ਦੇ ਗੋਲੇ, ਜੋ ਇਸ ਪਾਸੇ ਵੱਲ ਆਉਣ ਦੀ ਆਸ਼ੰਕਾ ਕਿਸਾਨਾਂ ਨੂੰ ਆ ਪਹਿਲਾਂ ਦੀ ਤਰ੍ਹਾਂ, ਉਸ ਨੂੰ ਲੈ ਕੇ ਪਹਿਲਾਂ ਹੀ ਆਪਣੇ ਪ੍ਰਬੰਧ ਕੀਤੇ ਜਾ ਰਹੇ ਆ। ਹਰੇਕ ਕਿਸਾਨਾਂ ਦੇ ਅੱਥਰੂ ਗੈਸਾਂ ਦੇ ਗੋਲਿਆਂ ਨੂੰ ਰੋਕਣ ਦੇ ਲਈ ਕੁਝ ਅੱਖਾਂ ਦੇ ਲਈ ਐਨਕਾਂ ਲੱਗੀਆਂ ਹੋਈਆਂ, ਪਰ ਉਸ ਤੋਂ ਇਲਾਵਾ ਹੋਰ ਪ੍ਰਬੰਧ ਵੀ ਜਿਹੜੇ ਹੈਗੇ ਲਗਾਤਾਰ ਕਿਸਾਨਾਂ ਦੇ ਵੱਲੋਂ ਕੀਤੇ ਜਾ ਰਹੇ ਆ। ਤੇ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਕਿਸਾਨ ਬਿਲਕੁਲ ਇਸ ਸਮੇਂ ਬਾਰਡਰ ਦੇ ਨੇੜੇ ਪਹੁੰਚ ਚੁੱਕੇ ਨੇ। ਸੋ ਤੁਸੀਂ ਦੇਖ ਰਹੇ ਹੋ ਕਿ ਦੋਨੇ ਪਾਸੇ ਫੋਰਸਾਂ ਜਿਹੜੀਆਂ ਲੱਗੀਆਂ ਹੋਈਆਂ, ਪੁਲ ਦੇ ਦੋਨੇ ਪਾਸੇ ਫੋਰਸਾਂ ਤੈਨਾਤ ਆ ਪਹਿਲਾਂ ਦੀ ਤਰ੍ਹਾਂ ਹੀ, ਤੇ ਵੱਡੇ ਪ੍ਰਬੰਧ ਜਿਹੜੇ ਉਹ ਕੀਤੇ ਹੋਏ ਆ। ਇਸ ਪਾਸੇ ਵੱਲ ਵੀ ਜਿੱਥੇ ਕਿਸਾਨ ਖੜ੍ਹੇ ਆ, ਪ੍ਰਬੰਧ ਬੇਹੱਦ ਮਜ਼ਬੂਤ ਕੀਤੇ ਹੋਏ ਆ। ਰਸਤੇ ਨੂੰ ਚੰਗੀ ਤਰ੍ਹਾਂ ਬਲੌਕ ਕੀਤਾ ਹੋਇਆ ਹੈ, ਤਾਰਾਂ ਲੱਗੀਆਂ ਹੋਈਆਂ, ਪੱਕੀਆਂ ਜਾਲੀਆਂ ਲਾ ਕੇ ਇਸ ਰਸਤੇ ਨੂੰ ਬੰਦ ਕੀਤਾ ਗਿਆ। ਪਰ ਅੱਗੇ ਤੋਂ ਗੱਲਬਾਤ ਜਿਹੜੀ ਹੈਗੀ ਇਸ ਸਮੇਂ ਚੱਲ ਰਹੀ ਹੈ, ਪਰ ਇਹ ਗੱਲਬਾਤ ਗੱਲਬਾਤ ਤੱਕ ਹੀ ਰਹੇਗੀ ਜਾਂ ਫਿਰ ਤਰੀਕੇ ਰੋਕਣ ਦੇ ਹੋਰ ਹੋਣਗੇ? ਸੋ ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਕਿ ਪਾਣੀ ਦੀਆਂ ਬੁਛਾੜਾਂ ਕਿਸਾਨਾਂ ਦੇ ਉੱਤੇ ਸੁੱਟੀਆਂ ਜਾ ਰਹੀਆਂ ਨੇ, ਅੱਥਰੂ ਗੈਸ ਦੇ ਗੋਲੇ ਵੀ ਸੁੱਟੇ ਗਏ ਨੇ। ਸ਼ੰਭੂ ਬਾਰਡਰ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਇਸ ਸਮੇਂ ਕਿ ਕਿਸ ਤਰ੍ਹਾਂ ਪਾਣੀ ਦੀਆਂ ਬੁਛਾੜਾਂ ਕਿਸਾਨਾਂ ਦੇ ਉੱਤੇ ਪਾਈਆਂ ਗਈਆਂ ਨੇ। ਗੱਲਬਾਤ ਚੱਲ ਰਹੀ ਸੀ ਕਿਸਾਨਾਂ ਦੀ ਪ੍ਰਸ਼ਾਸਨ ਦੇ ਨਾਲ, ਡੀਸੀ ਦੇ ਨਾਲ, ਪਰ ਉਸ ਤੋਂ ਬਾਅਦ ਗੱਲਬਾਤ ਕਿਸੇ ਕੰਢੇ ਨਹੀਂ ਲੱਗਦੀ ਤਾਂ ਫਿਰ ਪਾਣੀ ਦੀਆਂ ਬੁਛਾੜਾਂ ਚੱਲਦੀਆਂ ਹੋਈਆਂ ਦਿਖਾਈ ਦੇ ਰਹੀਆਂ। ਤੁਸੀਂ ਦੇਖ ਰਹੇ ਹੋ ਤਸਵੀਰਾਂ ਇਸ ਸਮੇਂ ਸ਼ੰਭੂ ਬਾਰਡਰ ਤੋਂ। ਪਾਣੀ ਦੀਆਂ ਬੁਛਾੜਾਂ ਚਲਾ ਦਿੱਤੀਆਂ ਗਈਆਂ ਨੇ ਪੁਲਿਸ ਦੇ ਵੱਲੋਂ।
ਤੁਸੀਂ ਦੇਖ ਸਕਦੇ ਹੋ, ਉਹਨਾਂ ਦੇ ਉੱਪਰ ਮਾਰੀਆਂ ਜਾ ਰਹੀਆਂ ਨੇ। ਬਹੁਤ ਵੱਡਾ ਜ਼ਬਰ ਜਿਹੜਾ ਹੈ ਤੇ ਜ਼ੁਲਮ ਸਰਕਾਰ ਵੱਲੋਂ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਸਾਹਮਣੇ ਆਹ ਪਾਣੀ ਦੀਆਂ ਬੁਛਾੜਾਂ। ਸਾਰੇ ਕਿਸਾਨਾਂ, ਕਿੰਨਾ ਠੰਡ ਦਾ ਮੌਸਮ ਹੈ, ਉੱਤੇ ਡਬਲ ਕੱਪੜੇ ਪਾ ਕੇ ਗਏ ਹੋਏ ਨੇ ਕਿਸਾਨ ਔਰ ਪਾਣੀ ਪਾ ਪਾ ਕੇ ਉਹ ਦੇਖੋ ਕੀ ਹਾਲਾਤ ਬਣਾਏ ਜਾ ਰਹੇ ਨੇ। ਇਹ ਸਰਕਾਰ ਦਾ ਜਿਹੜਾ ਦੁਸ਼ਮਣ ਸਰਕਾਰ ਸਾਬਤ ਹੋ ਚੁੱਕੀ ਹੈ। ਇਹ BJP ਦੀ ਸਰਕਾਰ, ਦੇਸ਼ ਦੇ ਪ੍ਰਧਾਨ ਮੰਤਰੀ, ਦੇਸ਼ ਦੇ ਖੇਤੀਬਾੜੀ
ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਇਸ ਸਮੇਂ ਸ਼ੰਭੂ ਬਾਰਡਰ ਦੇ ਉੱਤੇ ਮਾਹੌਲ ਕਿਸ ਤਰ੍ਹਾਂ ਦਾ ਬਣਿਆ ਹੋਇਆ ਹੈ।
ਜਿਹੜਾ ਗ੍ਰਹਿ
ਪਾਣੀ ਦੀ ਬੁਛਾੜਾਂ ਤੁਸੀਂ ਦੇਖ ਰਹੇ ਹੋ ਕਿ
ਇੱਕ ਪਾਸੇ ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ,
ਜਿਸ ਪਾਸੇ ਵੱਲ ਬੈਰੀਕੇਡਿੰਗ ਕੀਤੀ ਗਈ ਹੈ, ਉੱਪਰੋਂ ਪਾਣੀ ਦੀਆਂ ਬੁਛਾੜਾਂ ਕਿਸਾਨਾਂ ਦੇ ਵੱਲ ਚਲਾਈਆਂ ਜਾ ਰਹੀਆਂ ਨੇ।
ਜਿਹੜਾ ਪਾਣੀ ਕੀਤੀਆਂ ਜਾ ਰਹੀਆਂ ਨੇ ਗੰਦੇ ਪਾਣੀ ਦੀਆਂ। ਇਹ ਪਤਾ ਲੱਗਾ ਵੀ ਗੰਦਾ ਪਾਣੀ ਛੱਪੜ ਦੇ ਵਿੱਚੋਂ ਕੱਢ ਕੇ, ਕੈਮੀਕਲ ਪਾ ਕੇ ਉਹ ਪਾਣੀ ਦੀਆਂ ਬੁਛਾੜਾਂ ਜਿਹੜੀਆਂ ਨੇ, ਉਹ ਕਿਸਾਨਾਂ ਦੇ ਉੱਪਰ
ਤੇ ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਕਿ ਪਾਣੀ ਕੈਮੀਕਲ ਵਾਲਾ ਪਾਣੀ ਹੈ, ਜੋ ਕਿ ਗੰਦਾ ਪਾਣੀ, ਕੈਮੀਕਲ ਵਾਲਾ ਪਾਣੀ ਕਿਸਾਨਾਂ ਵੱਲੋਂ ਬਾਰ-ਬਾਰ ਕਿਹਾ ਜਾ ਰਿਹਾ ਹੈ ਕਿ ਪਾਇਆ ਜਾ ਰਿਹਾ ਹੈ।
ਹੋ ਸਕਦਾ ਹੈ। ਵੱਖਰੇ ਹੋ ਕੇ ਖੜਨ। ਰਾਜ ਜੀ, ਚਮਕੌਰ ਉਸਮਾਨ ਵਾਲਾ ਜੀ, ਕਲੇਰ ਸਾਹਿਬ, ਸਮਾਣੀਆਂ ਮਸਾਣੀਆਂ ਸਾਹਿਬ, ਇਹ ਸਾਰਿਆਂ ਨੂੰ ਬੇਨਤੀ, ਜੰਗ ਸਿੰਘ ਭਤੇੜੀ, ਇਹ ਪ੍ਰੈਸ ਤੇ ਵੀ ਹਮਲਾ ਹੋ ਚੁੱਕਿਆ ਹੈ। ਦੂਜੇ ਪਾਸੇ ਪਾਣੀ ਜਿਹੜਾ ਹੈ, ਪਾਣੀ ਦੇ ਗੰਦੇ ਪਾਣੀ ਦੀਆਂ ਬੁਛਾੜਾਂ ਪ੍ਰੈਸ ਤੇ ਪਾਈਆਂ ਜਾ ਰਹੀਆਂ ਨੇ। ਸਾਨੂੰ ਬਿਲਕੁਲ ਨਾਲ ਦੀ ਨਾਲ ਮੈਸੇਜ ਪਹੁੰਚ ਰਿਹਾ ਹੈ। ਮੈਂ ਸਮਝਦਾ ਸਰਕਾਰ ਦੀਆਂ ਗਲਤ ਨੀਤੀਆਂ ਔਰ ਗਲਤ ਹਰਕਤਾਂ ਜਿਹੜੇ ਇਸੇ ਤਰ੍ਹਾਂ ਸ਼ੜਯੰਤਰ ਰਚੇ ਜਾ ਰਹੇ ਨੇ ਔਰ ਕਿਸਾਨਾਂ ਦੇ
ਸੋ ਲਗਾਤਾਰ ਪਾਣੀ ਦੀਆਂ ਬੁਛਾੜਾਂ ਜਿਹੜੀਆਂ ਹੈਗੀਆਂ ਕਿਸਾਨਾਂ ਦੇ ਉੱਤੇ ਇਸ ਸਮੇਂ ਪਾਈਆਂ ਜਾ ਰਹੀਆਂ। ਦੱਸ ਦਈਏ ਕਿ 100 101 ਕਿਸਾਨਾਂ ਦਾ ਜਥਾ ਦਿੱਲੀ ਵੱਲ ਕੂਚ ਕਰਨ ਦੇ ਲਈ
ਚਿਹਰਾ ਬਿਲਕੁਲ ਨੰਗਾ ਹੋ
ਅੱਗੇ ਗਿਆ ਸੀ, ਪਰ ਜਦੋਂ ਇਹ ਕੁਝ ਹੋ ਰਿਹਾ ਤਾਂ
ਸ਼ਾਂਤਮਈ ਬਣਾ ਕੇ ਰੱਖੋ, ਆਪਾਂ ਸਾਰਾ ਪੀਸਫੁਲ ਰੱਖਣਾ।
ਪਿੱਛੇ ਕਿਸਾਨਾਂ ਨੂੰ ਰੋਕਣ ਦੇ ਲਈ ਵੀ, ਨੌਜਵਾਨਾਂ ਨੂੰ ਰੋਕਣ ਦੇ ਲਈ ਵੀ ਵੱਖ-ਵੱਖ ਟੀਮਾਂ ਇਸ ਥਾਂ ਦੇ ਉੱਤੇ ਬਣੀਆਂ ਹੋਈਆਂ, ਤਾਂ ਕਿ ਕੋਈ ਅਜਿਹਾ ਕੰਮ ਨਾ ਹੋ ਸਕੇ ਜੋ ਮੰਦਭਾਗਾ ਹੋਵੇ। ਹਰ ਤਰ੍ਹਾਂ ਦੇ ਵਲੰਟੀਅਰ ਵੀ ਇਸ ਥਾਂ ਦੇ ਉੱਤੇ ਲਗਾਏ ਗਏ ਨੇ, ਪਰ ਸਾਹਮਣੇ ਤੋਂ ਪਾਣੀ ਦੀਆਂ ਬੁਛਾੜਾਂ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਤੇ ਨਾਲ ਹੀ ਕਿਸਾਨ ਵੀ ਡਟੇ ਹੋਏ ਨੇ। 101 ਕਿਸਾਨਾਂ ਦਾ ਜੋ ਜਥਾ ਹੈ, ਹੱਥ ਦੇ ਵਿੱਚ ਤਿਰੰਗਾ ਤੁਸੀਂ ਦੇਖ ਰਹੇ ਹੋ ਕਿ ਲਹਿਰਾਇਆ ਜਾ ਰਿਹਾ ਹੈ। ਕਿਸਾਨਾਂ ਦੇ ਕੋਲ ਜਿੱਥੇ ਕਿਸਾਨੀ ਝੰਡੇ ਆ, ਤਾਂ ਉਸ ਦੇ ਨਾਲ ਹੀ ਤਿਰੰਗਾ ਵੀ ਲਹਿਰਾਇਆ ਜਾ ਰਿਹਾ ਹੈ। ਸੋ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਪਾਣੀ ਦੀਆਂ ਬੁਛਾੜਾਂ ਜਿਹੜੀਆਂ ਹੈਗੀਆਂ ਮਾਰੀਆਂ ਜਾ ਰਹੀਆਂ ਕਿਸਾਨਾਂ ਦੇ ਉੱਤੇ। ਸੋ ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ ਇਸ ਸਮੇਂ ਕਿ ਅੱਥਰੂ ਗੈਸ ਦੇ ਗੋਲੇ ਚਲਾਣੇ ਸ਼ੁਰੂ ਕਰ ਦਿੱਤੇ ਗਏ ਆ। ਅੱਥਰੂ ਗੈਸ ਦੇ ਗੋਲਿਆਂ ਦਾ ਜਿਹੜਾ ਧੂੰਆਂ ਹੈਗਾ, ਅਸਮਾਨ ਦੇ ਵਿੱਚ ਉੱਡਦਾ ਹੋਇਆ ਦਿਖਾਈ ਦੇ ਰਿਹਾ ਹੈ। ਪਹਿਲਾਂ ਪਾਣੀ ਦੀਆਂ ਬੁਛਾੜਾਂ ਚੱਲ ਰਹੀਆਂ ਸੀ, ਸੋ ਹੁਣ ਅੱਥਰੂ ਗੈਸ ਦੇ ਗੋਲੇ ਵੀ ਚੱਲਦੇ ਹੋਏ ਜਿਹੜੇ ਨਜ਼ਰ ਆ ਰਹੇ ਆ। ਇਸ ਸਮੇਂ ਮਾਹੌਲ ਜਿਹੜਾ ਹੈਗਾ ਫਿਰ ਤਣਾਅਪੂਰਨ ਹੁੰਦਾ ਹੋਇਆ ਨਜ਼ਰ ਆ ਰਿਹਾ। ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਦਾ 101 ਕਿਸਾਨਾਂ ਦਾ ਜਥਾ ਅੱਗੇ ਵਧਿਆ ਸੀ ਗੱਲਬਾਤ ਦੇ ਲਈ, ਪਰ
ਉਹ ਵੀ ਟੀਵੀਆਂ ਦੇ ਉੱਪਰ ਬੈਠੇ ਹੋਣਗੇ।
ਗੱਲਬਾਤ ਕੁਝ ਸਮਾਂ ਚੱਲਦੀ ਹੈ, ਉਸ ਤੋਂ ਬਾਅਦ ਪਾਣੀ ਦੀਆਂ ਬੁਛਾੜਾਂ ਕਿਸਾਨਾਂ ਦੇ ਉੱਤੇ ਲਗਾਤਾਰ ਚਲਾਈਆਂ ਜਾਂਦੀਆਂ, ਪਰ ਹੁਣ ਅੱਥਰੂ ਗੈਸ ਦੇ ਗੋਲਿਆਂ ਦਾ ਸਿਲਸਿਲਾ ਵੀ ਮੁੜ ਸ਼ੁਰੂ ਹੋ ਚੁੱਕਿਆ। 101 ਕਿਸਾਨਾਂ ਦਾ ਜਥਾ
ਦੇ ਰਾਹੀਂ ਅੱਗੇ ਜਿਹੜਾ ਹੈਗਾ ਉਹ ਬੰਬ ਸਿੱਟਿਆ ਹੈਗਾ।
ਇਸ ਸਮੇਂ ਅੱਗੇ ਉਸੇ ਤਰ੍ਹਾਂ ਘੁਲਦਾ ਹੋਇਆ ਨਜ਼ਰ ਆ ਰਿਹਾ ਹੈ।
ਆਪਦੀ ਨਿੰਦਰਯੋਗ ਵੀਡੀਓ ਬਣਾਈ ਜਾਵੇ ਔਰ ਪੂਰੇ ਮੁਸਤੈਦੀ ਨਾਲ ਖੜਿਆ ਜਾਵੇ।
ਸੋ ਤੁਸੀਂ ਦੇਖ ਰਹੇ ਹੋ ਕਿ ਇੱਕ ਕਿਸਾਨ ਫੱਟੜ ਵੀ ਹੋਇਆ।
ਇਹ ਬਿਲਕੁਲ
ਇੱਕ ਕਿਸਾਨ ਇਸ ਸਮੇਂ ਫੱਟੜ ਹੋਇਆ, ਜਿਸ ਨੂੰ ਕਿ ਲਿਜਾਇਆ ਜਾ ਰਿਹਾ ਹੈ ਸਟ੍ਰੈਚਰ ਦੇ ਉੱਤੇ।
ਚੌਟਾਲਾ ਸਾਹਿਬ
ਸੋ ਮੁੱਢਲੀ ਸਹਾਇਤਾ ਦਿੱਤੀ ਜਾ ਰਹੀ ਹੈ ਐਂਬੂਲੈਂਸ ਦੇ ਵਿੱਚ।
ਉਹ ਅੱਗੇ ਛੱਡਿਆ ਗਿਆ ਜੀ, ਠੀਕ ਆ, ਧੰਨਵਾਦ।
ਅੱਥਰੂ ਗੈਸ ਦੇ ਗੋਲੇ ਜਿਹੜੇ ਹੈਗੇ ਆ ਸਾਹਮਣੇ ਸਿੱਧੇ ਚਲਾਏ ਗਏ ਆ।
ਰਾਕਟ ਪਿੱਛੇ ਫਿੱਟ ਕੀਤਾ ਗਿਆ। ਮੁਸਤੈਦੀ ਦੇ ਨਾਲ ਧਿਆਨ ਰੱਖਿਆ ਜਾਵੇ ਜਿਹੜਾ ਅੱਗੇ ਜਾ ਕੇ ਚੱਲਿਆ ਹੈਗਾ।
ਕਿਸਾਨ ਨੂੰ ਐਂਬੂਲੈਂਸ ਦੇ ਵਿੱਚ ਪਾਇਆ ਗਿਆ। ਇੱਕ ਕਿਸਾਨ ਜਿਹੜਾ ਹੈਗਾ ਉਹ ਜ਼ਖਮੀ ਹੋਇਆ ਇਸ ਸਮੇਂ, ਸੋ ਐਂਬੂਲੈਂਸ ਲਿਜਾਈ ਜਾ ਰਹੀ ਹੈ।
ਹਰਿਆਣਾ ਦਾ ਐਸਪੀ ਵੀ ਮੌਜੂਦ ਸਾਰਾ ਕੁਝ ਕੀਤਾ ਜਾ ਰਿਹਾ।
ਸੋ ਕਿਸਾਨਾਂ ਦੇ ਵੱਲੋਂ
ਭੱਟੀ ਸਾਹਿਬ, ਧੰਨਵਾਦ, ਧੰਨਵਾਦ।
ਲਗਾਤਾਰ ਜਿਹੜਾ ਹੈਗਾ ਉਸ ਪਾਸੇ ਵੱਲ ਜਾਣ ਦੇ ਲਈ ਸੰਘਰਸ਼ ਕੀਤਾ ਜਾ ਰਿਹਾ ਹੈ। ਸੋ ਤੁਸੀਂ ਦੇਖ ਰਹੇ ਹੋ ਕਿ ਪਾਣੀ ਦੀਆਂ ਬੁਛਾੜਾਂ ਜੋ ਕਿਸਾਨਾਂ ਦੇ ਉੱਤੇ ਚਲਾਈਆਂ ਗਈਆਂ, ਉਹ ਪਾਣੀ ਕਿਸ ਤਰ੍ਹਾਂ ਇਸ ਪਾਸੇ ਵੱਲ ਵੀ ਆਉਂਦਾ ਹੋਇਆ ਨਜ਼ਰ ਆ ਰਿਹਾ ਹੈ। ਅੱਥਰੂ ਗੈਸ ਦੇ ਗੋਲੇ ਵੀ ਚਲਾਏ ਗਏ ਨੇ, ਪਾਣੀ ਦੀਆਂ ਬੁਛਾੜਾਂ ਵੀ ਮਾਰੀਆਂ ਗਈਆਂ, ਜਿਸ ਦੇ ਵਿੱਚ ਇੱਕ ਕਿਸਾਨ ਜ਼ਖਮੀ ਵੀ ਹੋਇਆ। ਸੋ ਤੁਸੀਂ ਦੇਖ ਰਹੇ ਹੋ ਕਿ ਇਸ ਪਾਸੇ ਵੱਲ ਖੜੇ ਕਿਸਾਨਾਂ ਦੇ ਉੱਤੇ ਵੀ ਅੱਥਰੂ ਗੈਸ ਦੇ ਗੋਲੇ ਦਾਗੇ ਗਏ ਨੇ ਤੇ ਗੋਲੇ ਦੇ ਵਿੱਚੋਂ ਧੂੰਆਂ ਨਿਕਲਦਾ ਹੋਇਆ ਦਿਖਾਈ ਦੇ ਰਿਹਾ। ਇਸ ਪਾਸੇ ਵੱਲ ਵੀ ਕਿਸਾਨ ਖੜੇ ਆ, ਜੋ ਕਿ ਜਥੇ ਦੇ ਨਾਲ ਅੱਗੇ ਤਾਂ ਨਹੀਂ ਗਏ, ਪਰ ਪਿੱਛੇ ਖੇਤਾਂ ਵਾਲੀ ਸਾਈਡ ਬੈਠੇ ਹੋਏ ਦਿਖਾਈ ਦੇ ਰਹੇ ਆ। ਸੋ ਉਹਨਾਂ ਦੇ ਉੱਤੇ ਵੀ ਅੱਥਰੂ ਗੈਸ ਦੇ ਗੋਲੇ ਜਿਹੜੇ ਹੈਗੇ ਆ ਉਹ ਸੁੱਟੇ ਗਏ ਆ। ਸੋ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਅੱਥਰੂ ਗੈਸ ਦੇ ਗੋਲੇ ਲਗਾਤਾਰ ਜਿਹੜੇ ਹੈਗੇ ਕਿਸਾਨਾਂ ਦੇ ਉੱਤੇ ਦਾਗੇ ਜਾ ਰਹੇ ਆ, ਨਾਲ ਹੀ ਪਾਣੀ ਦੀਆਂ ਬੁਛਾੜਾਂ ਵੀ ਜਿਹੜੀਆਂ ਕਿਸਾਨਾਂ ਦੇ ਉੱਤੇ ਸੁੱਟੀਆਂ ਜਾ ਰਹੀਆਂ। ਤੇ ਹੁਣ ਮਾਹੌਲ ਜਿਹੜਾ ਹੈਗਾ ਹੋਰ ਵੀ ਜ਼ਿਆਦਾ ਤਣਾਅਪੂਰਨ ਸ਼ੰਭੂ ਬਾਰਡਰ ਦੇ ਉੱਤੇ ਹੁੰਦਾ ਹੋਇਆ ਨਜ਼ਰ ਆ ਰਿਹਾ। ਸੋ ਇੱਕ ਹੋਰ ਅੱਥਰੂ ਗੈਸ ਦਾ ਗੋਲਾ ਜਿਹੜਾ ਇਸ ਪਾਸੇ ਵੱਲ ਆਇਆ। ਤੁਸੀਂ ਦੇਖ ਰਹੇ ਹੋ ਕਿ ਲਗਾਤਾਰ ਹੁਣ ਜਿਹੜੇ ਗੋਲੇ ਹੈਗੇ ਆ ਉਹ ਦਾਗੇ ਜਾ ਰਹੇ ਆ। ਉਸ ਪਾਸੇ ਵੱਲੋਂ ਧਮਾਕਿਆਂ ਦੀ ਜਿਹੜੀ ਆਵਾਜ਼ ਹੈ ਉਹ ਸੁਣਾਈ ਦੇ ਰਹੀ ਹੈ। ਲੰਮੀ ਦੂਰੀ ਤੱਕ ਜਿਹੜੇ ਹੈਗੇ ਆ ਗੋਲੇ ਇਸ ਸਮੇਂ ਸੁੱਟੇ ਜਾ ਰਹੇ ਆ ਤੇ ਧੂੰਆਂ ਤੁਸੀਂ ਦੇਖ ਰਹੇ ਹੋ ਕਿ ਇਸ ਸਾਈਡ ਤੇ ਵੀ ਇੱਕ ਹੋਰ ਗੋਲਾ ਜਿਹੜਾ ਹੈ ਦਾਗਿਆ ਗਿਆ ਹੈ ਤੇ ਧਮਾਕੇ ਵੱਡੇ ਜਿਹੜੇ ਹੈਗੇ ਆਵਾਜ਼ਾਂ ਹੁਣ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ। ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਵੱਡੇ ਗੋਲੇ ਜਿਹੜੇ ਹੈਗੇ ਆ ਹੁਣ ਕਿਸਾਨਾਂ ਦੇ ਵੱਲ ਸੁੱਟੇ ਜਾ ਰਹੇ ਆ।
ਕਿਸਾਨਾਂ ਦੇ ਉੱਪਰ ਜਿਹੜਾ ਉਹ ਧੂੰਆਂ ਧਾਰ ਜਿਹੜੀ ਹੈ ਉਹ ਕੀਤੀ ਜਾਂਦੀ ਹੈ ਤੇ ਜਿਵੇਂ ਬਿਲਕੁਲ ਲਗਾਤਾਰ
ਲਗਾਤਾਰ ਗੋਲੇ ਸੁੱਟੇ ਜਾਣ ਤੋਂ ਬਾਅਦ ਕਿਸਾਨ ਜਿਹੜੇ ਹੈਗੇ ਆ ਉਹ ਪਿੱਛੇ ਹਟਦੇ ਹੋਏ ਨਜ਼ਰ ਆ ਰਹੇ ਆ। ਗੋਲਿਆਂ ਦੀ ਰੇਂਜ ਬਹੁਤ ਦੂਰ ਤੱਕ ਹੈ, ਜਿੱਥੇ ਤੱਕ ਮੀਡੀਆ ਵੀ ਕਵਰ ਕਰ ਰਿਹਾ ਉੱਥੇ ਤੱਕ ਵੀ ਇਹ ਗੋਲੇ ਡਿੱਗਦੇ ਹੋਏ ਨਜ਼ਰ ਆ ਰਹੇ ਆ। ਸੋ ਤੁਸੀਂ ਦੇਖ ਰਹੇ ਹੋ ਕਿ ਇੱਕ ਹੋਰ ਫੱਟੜ ਹੋ ਚੁੱਕਿਆ ਹੈ, ਇੱਕ ਕਿਸਾਨ ਹੋਰ ਫੱਟੜ ਹੋਇਆ ਜਿਸ ਨੂੰ ਚੱਕ ਕੇ ਪਿੱਛੇ ਲਿਜਾਂਦਾ ਜਾ ਰਿਹਾ ਤੇ ਇੱਕ ਕਿਸਾਨ ਹੋਰ ਪਿੱਛੇ ਆ ਰਿਹਾ। ਦੋ ਕਿਸਾਨਾਂ ਨੂੰ ਹੋਰ ਇਹ ਗੋਲੇ ਲੱਗੇ ਨੇ ਤੇ ਐਂਬੂਲੈਂਸ ਦੇ ਵਿੱਚ ਕਿਸਾਨ ਨੂੰ ਲਿਜਾਇਆ ਜਾ ਰਿਹਾ। ਇੱਕ ਕਿਸਾਨ ਹੋਰ ਪਿੱਛੇ, ਇੱਕ ਬਜ਼ੁਰਗ ਕਿਸਾਨ ਨੂੰ ਚੁੱਕ ਕੇ ਲਿਜਾਇਆ ਜਾ ਰਿਹਾ ਹੈ ਜੋ ਕਿ ਸ਼ਿਕਾਰ ਹੋਇਆ ਹੈ ਉਸ ਪਾਸੇ ਵੱਲੋਂ ਚੱਲੇ ਹੋਏ ਅੱਥਰੂ ਗੈਸ ਦੇ ਗੋਲਿਆਂ ਦਾ। ਸੋ ਦੋ ਐਂਬੂਲੈਂਸਾਂ ਹੋਰ ਇੱਥੋਂ ਤੁਰਦੀਆਂ ਹੋਈਆਂ ਨਜ਼ਰ ਆ ਰਹੀਆਂ ਤੇ ਉਸਦੇ ਪਿੱਛੇ ਇੱਕ ਹੋਰ ਕਿਸਾਨ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਲਗਾਤਾਰ ਕਾਫੀ ਕਿਸਾਨ ਜਿਹੜੇ ਹੈਗੇ ਆ ਇਹਨਾਂ ਗੋਲਿਆਂ ਦੇ ਚੱਲਦਿਆਂ ਫੱਟੜ ਹੋਏ ਆ। ਦੋ ਐਂਬੂਲੈਂਸਾਂ ਹੁਣੇ ਹੀ ਨਿਕਲੀਆਂ ਨੇ ਤੇ ਇੱਕ ਹੋਰ ਕਿਸਾਨ ਜਿਹੜਾ ਹੈਗਾ, ਕਾਫੀ ਕਿਸਾਨ ਇਸ ਥਾਂ ਦੇ ਉੱਤੇ ਫੱਟੜ ਹੋਏ ਆ ਜਿਨ੍ਹਾਂ ਨੂੰ ਕਿ ਐਂਬੂਲੈਂਸ ਦੇ ਵਿੱਚ ਪਹੁੰਚਾਇਆ ਜਾ ਰਿਹਾ ਹੈ। ਸੋ ਐਂਬੂਲੈਂਸਾਂ ਕਿਸਾਨਾਂ ਨੂੰ ਲੈ ਕੇ ਜਾ ਰਹੀਆਂ ਨੇ। ਸੋ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਕਾਫੀ ਕਿਸਾਨ ਫੱਟੜ ਹੋ ਚੁੱਕੇ ਨੇ। ਲਗਾਤਾਰ ਗੋਲਾਬਾਰੀ ਹੋਈ ਹੈ, ਵੱਡੇ ਧਮਾਕਿਆਂ ਦੇ ਨਾਲ ਗੋਲੇ ਚੱਲੇ ਆ। 4 ਤੋਂ 5 ਕਿਸਾਨ ਜਿਹੜੇ ਹੈਗੇ ਹੁਣ ਤੱਕ ਉਹ ਫੱਟੜ ਹੋ ਚੁੱਕੇ। ਇੱਕ ਹੋਰ ਬਜ਼ੁਰਗ ਨੂੰ ਪਿੱਛੇ ਲਿਆਂਦਾ ਜਾ ਰਿਹਾ ਸਟ੍ਰੈਚਰ ਦੇ ਉੱਤੇ ਪਾ ਕੇ, ਜੋ ਕਿ ਜ਼ਖਮੀ ਹਾਲਤ ਦੇ ਵਿੱਚ ਹੈ, ਜੋ ਕਿ ਸਟ੍ਰੈਚਰ ਤੇ ਲਟਾਇਆ ਗਿਆ ਹੈ। ਸੋ ਲਗਾਤਾਰ 4-5 ਐਂਬੂਲੈਂਸਾਂ ਹੁਣ ਤੱਕ ਇੱਥੋਂ ਜਾ ਚੁੱਕੀਆਂ ਤੇ ਇੱਕ ਬਜ਼ੁਰਗ ਕਿਸਾਨ ਜਿਹੜਾ ਹੈਗਾ ਅਜੇ ਵੀ ਉਸ ਨੂੰ ਲੈ ਕੇ ਜਾ ਰਹੇ ਨੇ ਐਂਬੂਲੈਂਸ ਵੱਲ। ਸੋ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਮਾਹੌਲ ਜਿਹੜਾ ਹੈਗਾ ਇਸ ਸਮੇਂ ਤਣਾਅਪੂਰਨ ਹੋ ਚੁੱਕਿਆ। 6-7 ਐਂਬੂਲੈਂਸਾਂ ਇਸ ਥਾਂ ਦੇ ਉੱਤੇ ਲੱਗੀਆਂ ਹੋਈਆਂ ਸੀ, ਜਿਨ੍ਹਾਂ ਦੇ ਵਿੱਚੋਂ ਕਿ ਸਾਰੀਆਂ ਐਂਬੂਲੈਂਸਾਂ ਨੂੰ ਹੁਣ ਜਾਣਾ ਪੈ ਰਿਹਾ। ਇੱਕ ਹੋਰ ਕਿਸਾਨ ਤੁਸੀਂ ਦੇਖ ਰਹੇ ਹੋ ਕਿ ਇੱਕ ਹੋਰ ਕਿਸਾਨ ਆ ਰਿਹਾ ਹੈ, ਇੱਕ ਹੋਰ ਕਿਸਾਨ ਨੂੰ ਲਿਆਂਦਾ ਗਿਆ ਜੋ ਕਿ ਇਸ ਗੋਲਾਬਾਰੀ ਦੇ ਵਿੱਚ ਫੱਟੜ ਹੋਇਆ। ਅਥਰੂ ਗੈਸ ਦੇ ਗੋਲੇ ਜਿਹੜੇ ਹੈਗੇ ਆ ਉਹ ਵਰਾਏ ਗਏ ਨੇ। ਜਿੱਥੇ ਇੱਥੇ ਪਹਿਲਾਂ 5-7 ਐਂਬੂਲੈਂਸਾਂ ਲੱਗੀਆਂ ਹੋਈਆਂ ਸੀ, ਤਾਂ ਹੁਣ ਕੋਈ ਵੀ ਐਂਬੂਲੈਂਸ ਇੱਥੇ ਬਾਕੀ ਨਹੀਂ ਹੈ। ਜੇਕਰ ਹੁਣ ਕੋਈ ਕਿਸਾਨ ਜ਼ਖਮੀ ਹੁੰਦਾ ਤਾਂ ਸ਼ਾਇਦ ਉਸ ਨੂੰ ਮੁੱਢਲੀ ਸਹਾਇਤਾ ਵੀ ਨਾ ਮਿਲ ਸਕੇ। ਸਾਰੀਆਂ ਐਂਬੂਲੈਂਸਾਂ ਇੱਥੋਂ ਭੇਜੀਆਂ ਗਈਆਂ ਨੇ, ਤਾਂ ਅੱਗੇ ਤੋਂ ਲਗਾਤਾਰ ਜਿਹੜੇ ਹੈਗੇ ਆ ਗੋਲੇ ਵਰਾਏ ਗਏ ਨੇ, ਅਥਰੂ ਗੈਸ ਦੇ ਗੋਲੇ ਵਰਾਏ ਗਏ ਨੇ, ਵੱਡੇ ਧਮਾਕੇ ਹੋਏ ਆ ਤੇ ਜਿਨ੍ਹਾਂ ਤੋਂ ਬਾਅਦ ਲਗਾਤਾਰ ਸਿੱਧੇ ਗੋਲੇ ਜਿਹੜੇ ਹੈਗੇ ਇਹਨਾਂ ਕਿਸਾਨਾਂ ਨੂੰ ਲੱਗਣ ਦੀਆਂ ਜੋ ਘਟਨਾਵਾਂ ਲਗਾਤਾਰ ਹੋ ਰਹੀਆਂ ਨੇ। ਸੋ ਤੁਸੀਂ ਦੇਖ ਰਹੇ ਹੋ ਕਿ ਜਿੱਥੇ ਐਂਬੂਲੈਂਸਾਂ ਛੱਡ ਕੇ ਪਹਿਲੇ ਕਿਸਾਨਾਂ ਨੂੰ ਵਾਪਸ ਵੀ ਆਈਆਂ। ਸੋ ਮਾਹੌਲ ਇਸ ਸਮੇਂ ਸ਼ੰਭੂ ਬਾਰਡਰ ਦੇ ਉੱਤੇ ਬਹੁਤ ਤਣਾਅਪੂਰਨ ਬਣਦਾ ਜਾ ਰਿਹਾ ਹੈ। ਸੋ ਇੱਕ ਹੋਰ ਬਜ਼ੁਰਗ ਕਿਸਾਨ ਜ਼ਖਮੀ ਹੋਇਆ, ਜਿਸ ਨੂੰ ਕਿ ਸਟ੍ਰੈਚਰ ਦੇ ਉੱਤੇ ਪਾ ਕੇ ਲਿਆਂਦਾ ਗਿਆ ਹੈ। ਸਟੇਜ ਵਾਲੇ ਪਾਸੇ ਤੋਂ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਕਿ ਹੋਰ ਐਂਬੂਲੈਂਸਾਂ ਅੱਗੇ ਭੇਜੀਆਂ ਜਾਣ। ਲਗਭਗ 7 ਤੋਂ 8 ਐਂਬੂਲੈਂਸਾਂ ਇਸ ਥਾਂ ਤੋਂ ਹੁਣ ਤੱਕ ਕਿਸਾਨਾਂ ਨੂੰ ਲੈ ਕੇ, ਫੱਟੜ ਕਿਸਾਨਾਂ ਨੂੰ ਲੈ ਕੇ ਰਵਾਨਾ ਹੋ ਚੁੱਕੀਆਂ ਨੇ, ਪਰ ਜਿਉਂ ਹੀ ਐਂਬੂਲੈਂਸ ਆ ਕੇ ਲੱਗਦੀ ਹੈ ਤਾਂ ਉਸ ਦੇ ਵਿੱਚ ਕੋਈ ਨਾ ਕੋਈ ਫੱਟੜ ਕਿਸਾਨ ਨੂੰ ਪਾ ਕੇ ਐਂਬੂਲੈਂਸ ਨੂੰ ਤੋਰ ਦਿੱਤਾ ਜਾਂਦਾ। ਸੋ ਤੁਸੀਂ ਤਸਵੀਰ ਇਸ ਸਮੇਂ ਦੇਖ ਰਹੇ ਹੋ ਕਿ ਇੱਕ ਹੋਰ ਫੱਟੜ ਕਿਸਾਨ ਨੂੰ ਐਂਬੂਲੈਂਸ ਦੇ ਵਿੱਚ ਪਾ ਕੇ ਐਂਬੂਲੈਂਸ ਨੂੰ ਅੱਗੇ ਭੇਜਿਆ ਗਿਆ ਹੈ। ਸੋ ਸਾਹਮਣੇ ਤੋਂ ਲਗਾਤਾਰ ਗੋਲਾਬਾਰੀ ਹੁੰਦੀ ਹੋਈ ਇਸ ਥਾਂ ਦੇ ਉੱਤੇ ਦਿਖਾਈ ਦਿੱਤੀ ਹੈ। ਕਿਸਾਨਾਂ ਦਾ ਜਥਾ, 101 ਕਿਸਾਨਾਂ ਦਾ ਜਥਾ ਅੱਗੇ ਵਧਦਾ, ਜਿਸ ਤੋਂ ਬਾਅਦ ਕਾਫੀ ਸਮਾਂ ਪਹਿਲਾਂ ਗੱਲਬਾਤ ਚੱਲਦੀ ਹੈ, ਪਰ ਉਸ ਤੋਂ ਬਾਅਦ ਫਿਰ ਪਾਣੀ ਦੀਆਂ ਬੁਛਾੜਾਂ ਕਿਸਾਨਾਂ ਦੇ ਉੱਤੇ ਮਾਰੀਆਂ ਜਾਂਦੀਆਂ ਨੇ, ਫਿਰ ਅਥਰੂ ਗੈਸ ਦੇ ਗੋਲੇ ਲਗਾਤਾਰ ਦਾਗੇ ਗਏ, ਜਿਸ ਦੇ ਵਿੱਚ ਕਾਫੀ ਕਿਸਾਨ ਫੱਟੜ ਵੀ ਹੋਏ ਨੇ।
ਸੋ ਮਾਹੌਲ ਜਿੱਥੇ ਗੱਲਬਾਤ ਦੇ ਉੱਤੇ ਚੱਲ ਰਿਹਾ ਸੀ, ਤਾਂ ਹੁਣ ਤਣਾਅਪੂਰਨ ਹੁੰਦਾ ਹੋਇਆ ਦਿਖਾਈ ਦੇ ਰਿਹਾ ਤੇ ਫੱਟੜ ਕਿਸਾਨਾਂ ਨੂੰ ਹਸਪਤਾਲ ਵੱਲ ਭੇਜਿਆ ਜਾ ਰਿਹਾ। ਸੋ ਤੁਸੀਂ ਦੇਖ ਰਹੇ ਹੋ ਕਿ ਅੱਥਰੂ ਗੈਸ ਦੇ ਗੋਲੇ ਦੂਰ ਤੱਕ ਮਾਰ ਕਰਦੇ ਹੋਏ ਨਜ਼ਰ ਆ ਰਹੇ ਇਸ ਸਮੇਂ। ਜਿੱਥੋਂ ਮੀਡੀਆ ਵੀ ਕਵਰ ਕਰ ਰਿਹਾ, ਉਸ ਤੋਂ ਵੀ ਲੈ ਕੇ ਪਿੱਛੇ ਤੱਕ ਇਹ ਅੱਥਰੂ ਗੈਸ ਦੇ ਗੋਲੇ ਡਿੱਗਦੇ ਹੋਏ ਦਿਖਾਈ ਦੇ ਰਹੇ ਆ ਤੇ ਲਗਾਤਾਰ ਇਹ ਗੋਲੇ ਚੱਲਦੇ ਹੋਏ ਨਜ਼ਰ ਆ ਰਹੇ ਆ ਤੇ ਲਗਾਤਾਰ ਸਟ੍ਰੈਚਰ ਦੇ ਉੱਤੇ ਪਾ ਕੇ ਕਿਸਾਨ ਜਿਹੜੇ ਹੈਗੇ ਆ ਉਹਨਾਂ ਨੂੰ, ਜ਼ਖਮੀ ਕਿਸਾਨਾਂ ਨੂੰ ਪਿੱਛੇ ਲਿਆਂਦਾ ਜਾ ਰਿਹਾ। ਇੱਕ ਹੋਰ ਕਿਸਾਨ ਇਸ ਸਮੇਂ ਜ਼ਖਮੀ ਹੋਇਆ, ਜਿਸ ਨੂੰ ਕਿ ਮੁੱਢਲੀ ਸਹਾਇਤਾ ਦੇ ਲਈ ਹਸਪਤਾਲ ਲਿਜਾਇਆ ਜਾ ਰਿਹਾ। ਤਾਂ ਇਸ ਜਥੇ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਕਾਫੀ ਕਿਸਾਨ ਜਿਹੜੇ ਸੀ ਉਹ ਬਜ਼ੁਰਗ ਉਮਰ ਦੇ ਕਿਸਾਨ ਵੀ ਸ਼ਾਮਲ ਸੀ। ਸੋ ਇਹ ਕਿਸਾਨ ਜੋ ਕਿ ਅੱਗੇ ਸੰਘਰਸ਼ ਕਰ ਰਿਹਾ ਸੀ। ਤੁਸੀਂ ਦੇਖ ਰਹੇ ਹੋ ਕਿ ਤਸਵੀਰਾਂ ਦੇ ਵਿੱਚ ਡਰੋਨ ਵੀ ਦੇਖ ਰਹੇ ਹੋ, ਇਹ ਡਰੋਨ ਵੀ ਉੱਡਦਾ ਹੋਇਆ ਇੱਕ ਦਿਖਾਈ ਦੇ ਰਿਹਾ ਤੇ ਇੱਕ ਕਿਸਾਨ ਜਿਹੜਾ ਹੈ ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਮੁੱਢਲੀ ਸਹਾਇਤਾ ਦੇ ਲਈ ਲਿਜਾਇਆ ਜਾ ਰਿਹਾ।
ਜੋਬਨ ਮਿਲਿਆ ਕੁਛ?
ਸੋ ਲਗਾਤਾਰ ਜਿਹੜੇ ਕਿਸਾਨ ਹੈਗੇ ਆ ਉਹ ਜ਼ਖਮੀ ਹੋ ਕੇ ਆ ਰਹੇ ਆ ਤੇ ਤੁਸੀਂ ਹੁਣ ਜ਼ਖਮੀ ਕਿਸਾਨ ਨੂੰ ਛੱਡ ਕੇ ਆਏ, ਕੀ ਹੋਇਆ ਸੀ ਉਹਨਾਂ ਨੂੰ?
ਬਾਈ ਜੀ, ਅਸੀਂ ਦੇਖੋ ਪਾਣੀ ਦੀਆਂ ਬੁਛਾੜਾਂ ਮਾਰ ਰਹੇ ਸੀਗੇ। ਸੰਗਤ ਬਹੁਤ ਨੇ, ਪਿੰਡਾਂ ਦੇ ਇਲਾਕੇ ਦੇ ਲੋਕ ਬੜੇ ਨਿਰਾਸ਼ ਹੋਏ ਪਏ ਨੇ ਵੀ ਰਸਤਾ ਸਾਨੂੰ ਦਿੱਕਤ ਬੜੀ ਆਉਂਦੀ ਹੈ। ਅਸੀਂ ਇਹ ਰਸਤਾ ਖੋਲ੍ਹਣ ਵਾਸਤੇ ਦੇਖੋ ਅੱਜ ਤੀਜਾ ਜਥਾ ਚੱਲਿਆ ਸਾਡਾ। ਇਹਨਾਂ ਨੇ ਪਹਿਲਾਂ ਦੋ ਜਥੇ, ਉਹ ਵੀ ਸਾਡੇ ਘੱਟੋ ਘੱਟ 100 ਬੰਦਾ ਜ਼ਖਮੀ ਕਰਤਾ। ਅੱਜ ਸਵੇਰ ਤੋਂ ਅਸੀਂ 1 ਵਜੇ ਤੋਂ ਲੱਗੇ ਹੋਏ ਹਾਂ ਜੀ ਅਸੀਂ। ਇਹ ਸਾਡੇ 20 ਬੰਦੇ ਇਹਨਾਂ ਨੇ ਤਕਰੀਬਨ ਜ਼ਖਮੀ ਕਰਤੇ, ਇੰਨੇ ਸਿੱਧੀਆਂ ਗੋਲੀਆਂ ਵੀ ਮਾਰੀਆਂ ਸਾਡੇ।
ਗੱਲਬਾਤ ਕੀ ਹੋਈ ਤੁਹਾਡੀ?
ਗੱਲਬਾਤ ਹੋਈ ਹੈ ਜੀ, ਉਹ ਕੋਈ ਰਾਹ ਨਹੀਂ ਪਾ ਰਹੇ ਸਾਨੂੰ, ਕਿਸੇ ਤਰੀਕੇ ਨਾਲ ਕੋਈ ਰਾਹ ਨਹੀਂ ਪਾ ਰਹੇ। ਪਹਿਲਾਂ ਕਹਿੰਦੇ ਸੀ ਪੈਦਲ ਜਾਓ, ਅਸੀਂ ਪੈਦਲ ਦਾ ਵੀ ਰਸਤਾ ਚੁਣ ਲਿਆ ਜੀ। ਪਰ ਦੇਖੋ ਉਹਨਾਂ ਨੇ ਹੁਣ ਬਿਲਕੁਲ ਇਹ ਜਿਹੜਾ ਪਾਣੀ ਵੀ ਸਾਡੇ ਤੇ ਸਿੱਟ ਰਹੇ ਨੇ, ਕੈਮੀਕਲ ਗੰਦਾ ਪਾਣੀ ਸਿੱਧਾ ਪਾਈਪ ਦਰਿਆ ਚੋਂ ਚੱਕਿਆ ਉਹਨਾਂ ਨੇ ਜੀ। ਕੈਮੀਕਲ ਫਿਰ ਵਿੱਚ ਉਹਦੇ ਪਾ ਕੇ ਟੈਂਕੀ ਰਾਹੀਂ ਫਿਰ ਸਾਡੇ ਤੇ ਪਾ ਰਹੇ ਨੇ। ਦੇਖੋ ਅੱਖਾਂ ਤੇ ਸਾਨੂੰ ਇੰਨੀ ਦਿੱਕਤ ਆ ਗਈ। ਅਸੀਂ ਨਾ ਹੁਣ ਕੀ ਕਰਿਆ ਜੀ, ਇਸ ਵਾਰ ਅਸੀਂ ਇਹ ਫੋਰਾ ਕੋਟ ਕੈਪਸੂਲ ਲੈ ਕੇ ਆਏ ਆ। ਹੁਣ ਜਿਵੇਂ ਜ਼ਖਮੀ ਹੋਏ ਨੇ ਬੰਦੇ, ਅਸੀਂ ਉੱਥੋਂ ਚੱਕ ਕੇ ਲੈ ਕੇ ਭੱਜ ਕੇ ਲੈ ਕੇ ਆਏ ਆ। ਹੁਣ ਅਸੀਂ ਇਹ ਵਰਤਦੇ ਆ, ਇਹਦੇ ਨਾਲ ਥੋੜਾ ਜਿਹਾ ਸਾਨੂੰ ਸੁਖਾਲਾ ਰਹਿੰਦਾ।
ਪੰਪ ਲੈਣਾ ਪੈਂਦਾ ਸਾਨੂੰ।
ਹਾਂ, ਤਾਂ ਕਿ ਕਈ ਬੰਦਿਆਂ ਨੇ ਅਸੀਂ ਦਿੱਤੇ ਨੇ ਉਹਨਾਂ ਨੂੰ, ਹੁਣ ਸੈੱਟ ਰਹਿੰਦਾ ਬੰਦਾ।
ਤੇ ਜਿਹੜੇ ਜ਼ਖਮੀ ਹੋਏ ਆ, ਉਹਨਾਂ ਦੀ ਹਾਲਾਤ ਕਿੱਦਾਂ ਦੇ ਹੁਣ?
ਹਾਲਾਤ ਹਲੇ ਹਸਪੀਟਲ ਭੇਜਤੇ ਜੀ, ਉਹ ਥੋੜੇ ਜਿਹੇ ਹਾਲਾਤ ਥੋੜੀ ਵਿਗੜੀ ਹੋਈ ਆ ਉਹਨਾਂ ਦੀ।
ਸਿੱਧੇ ਗੋਲੇ?
ਸਿੱਧੇ ਗੋਲੇ ਮਾਰੇ ਨੇ ਜੀ ਉਹਨਾਂ ਦੇ।
ਸਿੱਧੇ ਗੋਲੇ?
ਹਾਂਜੀ, ਹਾਂਜੀ ਵੀਰ ਜੀ।
ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਹਾਲਾਤ ਜਿਹੜੇ ਕਿਸ ਤਰ੍ਹਾਂ ਦੇ ਇਸ ਸਮੇਂ ਬਣੇ ਹੋਏ ਆ। ਲਗਾਤਾਰ ਉਸ ਪਾਸੇ ਤੋਂ ਅੱਥਰੂ ਗੈਸ ਦੇ ਗੋਲੇ ਚਲਾਏ ਗਏ ਆ, ਪਾਣੀ ਦੇ ਬੁਛਾੜਾਂ ਮਾਰੀਆਂ ਗਈਆਂ ਤੇ ਘੱਟੋ ਘੱਟ 7-8 ਜਿਹੜੇ ਹੈਗੇ ਕਿਸਾਨ, ਉਹਨਾਂ ਨੂੰ ਐਂਬੂਲੈਂਸਾਂ ਲੈ ਕੇ ਇਸ ਥਾਂ ਦੇ ਉੱਤੋਂ ਜਾ ਚੁੱਕੀਆਂ ਨੇ। ਦੁਬਾਰਾ ਗੋਲੇ ਸੁੱਟਣੇ ਸਟਾਰਟ ਕੀਤੇ ਨੇ, ਵੱਡੇ ਧਮਾਕਿਆਂ ਦੇ ਨਾਲ ਗੋਲੇ ਇਸ ਪਾਸੇ ਵੱਲ ਆ ਰਹੇ ਆ। ਪਾਣੀ ਦੀਆਂ ਬੁਛਾੜਾਂ ਲਗਾਤਾਰ ਤੁਸੀਂ ਦੇਖ ਰਹੇ ਹੋ, ਆਵਾਜ਼ਾਂ ਗੋਲਿਆਂ ਦੀਆਂ, ਧਮਾਕਿਆਂ ਦੀਆਂ, ਕਿਸ ਤਰ੍ਹਾਂ ਭਿਆਨਕ ਆਵਾਜ਼ਾਂ ਜਿਹੜੀਆਂ ਭਿਆਨਕ ਮੰਜ਼ਰ ਬਣਾ ਦਿੰਦੀਆਂ ਹੈ। ਧੂੰਆਂ ਉੱਠਦਾ ਹੈ ਤੇ ਦੂਰ ਤੱਕ ਮਾਰ ਕਰਦੇ ਨੇ ਗੋਲੇ।
ਪਾਣੀ ਦੇ ਬੁਛਾੜਾਂ ਲਗਾਤਾਰ ਕਿਸਾਨਾਂ ਦੇ ਉੱਤੇ ਦੂਸਰੇ ਪਾਸੇ ਵੱਲੋਂ ਚੱਲਦੀਆਂ ਹੈ ਤੇ ਕਿਸਾਨ ਲਗਾਤਾਰ ਉੱਥੇ ਆਪਣੇ ਸੰਘਰਸ਼ ਦੇ ਵਿੱਚ ਡਟੇ ਹੋਏ ਨਜ਼ਰ ਆ ਰਹੇ ਹੈ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਤਸਵੀਰਾਂ ਦੇਖ ਰਹੇ ਹੋ, ਇੱਕ ਹੋਰ ਕਿਸਾਨ ਜਿਹੜਾ ਹੈਗਾ ਫੱਟੜ ਹੋਇਆ, ਇੱਕ ਹੋਰ ਕਿਸਾਨ ਜ਼ਖਮੀ ਹੋਇਆ, ਐਂਬੂਲੈਂਸ ਦੇ ਵਿੱਚ ਭੇਜਿਆ ਜਾ ਰਿਹਾ ਹੈ। ਜਿਉਂ ਹੀ ਗੋਲੇ ਚੱਲਦੇ ਆ ਤਾਂ ਕੋਈ ਨਾ ਕੋਈ ਕਿਸਾਨ ਫੱਟੜ ਹੋ ਕੇ
ਆਗੂਆਂ ਨੂੰ ਟਾਰਗੇਟ ਕੀਤਾ
ਜ਼ਰੂਰ ਕਿਸਾਨਾਂ ਦੇ ਵੱਲੋਂ ਲਿਜਾਇਆ ਜਾਂਦਾ ਹੈ। ਲਗਾਤਾਰ ਜਿੰਨੀ ਵਾਰ ਵੀ ਹੁਣ ਤੱਕ ਇਹ ਗੋਲੇ ਚੱਲੇ ਨੇ ਤਾਂ ਕਿਸਾਨ
ਇੱਕ ਬੰਦੇ ਦੇ ਹੋਰ
ਇਸ ਗੋਲਾਬਾਰੀ ਦੇ ਵਿੱਚ ਫੱਟੜ ਹੁੰਦੇ ਹੋਏ ਨਜ਼ਰ ਆਉਂਦੇ ਨੇ। ਇੱਕ ਹੋਰ ਕਿਸਾਨ ਜਿਹੜਾ ਹੈਗਾ ਉਸ ਨੂੰ ਲਿਆਂਦਾ ਜਾ ਰਿਹਾ।
ਜਿਹਨੂੰ
ਇਸ ਸਮੇਂ ਤੁਸੀਂ ਦੇਖ ਰਹੇ ਹੋ ਕਿ ਜ਼ਖਮੀਆਂ ਨੂੰ ਹਸਪਤਾਲ ਭੇਜਿਆ ਜਾ ਰਿਹਾ ਹੈ।
ਦਿੱਤਾ ਗਿਆ ਹੈ। ਬੇਨਤੀ ਹੈ ਨੂੰ
ਇੱਕ ਹੋਰ ਕਿਸਾਨ ਜ਼ਖਮੀ ਹੋਇਆ ਹੈ, ਸਟ੍ਰੈਚਰ ਦੇ ਉੱਤੇ ਪਾ ਕੇ ਇਸ ਵੀਰ ਨੂੰ
ਇੱਕ
ਲਿਜਾਇਆ ਜਾ ਰਿਹਾ ਹੈ। ਲਗਭਗ ਹੁਣ ਤੋਂ
ਹੋ ਚੁੱਕੇ ਹੈ, ਇਸ ਕਰਕੇ
10 ਤੋਂ 15 ਕਿਸਾਨ ਹੁਣ ਤੱਕ 101 ਦੇ ਜਥੇ ਦੇ ਵਿੱਚੋਂ ਹਸਪਤਾਲਾਂ ਦੇ ਵਿੱਚ ਭੇਜੇ ਜਾ ਚੁੱਕੇ ਨੇ।
ਇਹ ਫਟਾਫਟ
ਲਗਾਤਾਰ ਇੱਥੇ ਐਂਬੂਲੈਂਸਾਂ ਕਿਸਾਨਾਂ ਨੂੰ ਲਿਜਾਂਦੀਆਂ ਹੋਈਆਂ ਨਜ਼ਰ ਆ ਰਹੀਆਂ।
ਹੋ ਚੁੱਕੇ ਹੈ।
ਕੁਝ ਸਮੇਂ ਬਾਅਦ ਲਗਾਤਾਰ ਰੁਕ ਰੁਕ ਕੇ ਉਸ ਪਾਸੇ ਵੱਲੋਂ ਗੋਲੇ ਚੱਲਦੇ ਨੇ ਤੇ ਕਿਸਾਨ
ਦੀ ਪੁਲਿਸ ਨੇ ਇਹ
ਫੱਟੜ ਹੋ ਕੇ ਇਹਨਾਂ ਐਂਬੂਲੈਂਸਾਂ ਦੇ ਵਿੱਚ ਹਸਪਤਾਲ ਭੇਜੇ ਜਾ ਰਹੇ ਨੇ।
ਬੋਲੇ ਸੋ ਨਿਹਾਲ, ਬੋਲੇ ਸੋ, ਬੋਲੇ ਸੋ ਨਿਹਾਲ।
ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ, ਇਸ ਸਮੇਂ ਇੱਕ ਹੋਰ ਕਿਸਾਨ ਜਿਹੜਾ ਹੈਗਾ ਉਹ ਫੱਟੜ ਹੋਇਆ। ਜਿਉਂ ਹੀ ਉਸ ਪਾਸੇ ਤੋਂ ਗੋਲੇ ਚੱਲੇ ਆ ਤਾਂ
ਇਹ ਗੱਡੀ ਸਾਈਡ ਤੇ ਕਰੋ, ਵੀਰਾਂ ਨੂੰ ਬੇਨਤੀ।
ਇਹ ਕਿਸਾਨ ਵੀ ਜ਼ਖਮੀ ਹੋਇਆ, ਜਿਸ ਨੂੰ ਕਿ ਲਿਜਾਇਆ ਜਾ ਰਿਹਾ ਐਂਬੂਲੈਂਸ ਦੇ ਵਿੱਚ।
ਸਵਿਫਟ ਗੱਡੀ ਹੈ 7834, HR 34 7834। ਇਹ ਵੀਰ ਨੂੰ ਬੇਨਤੀ ਵੀ ਗੱਡੀ ਸਾਈਡ ਤੇ ਲਾਵੇ।
ਸੋ ਇੱਕ 101 ਕਿਸਾਨਾਂ ਦਾ ਜਥਾ ਅੱਜ ਬਾਰਡਰ ਵੱਲ ਜਾਂਦਾ ਹੈ ਤੇ ਗੱਲ ਕਹੀ ਜਾਂਦੀ ਹੈ ਕਿ ਅਸੀਂ ਬਾਰਡਰ ਤੋਂ ਲੰਘ ਕੇ ਅੱਗੇ ਜਾਵਾਂਗੇ, ਪਰ ਲਗਾਤਾਰ ਜੱਦੋ-ਜਹਿਦ ਤੋਂ ਬਾਅਦ ਪਹਿਲਾਂ ਗੱਲਬਾਤ ਚੱਲਦੀ ਹੈ, ਉਸ ਤੋਂ ਬਾਅਦ ਪਾਣੀ ਦੀਆਂ ਬੁਛਾੜਾਂ ਉਸ ਪਾਸੇ ਵੱਲ ਤੋਂ ਆਉਂਦੀਆਂ, ਫਿਰ ਅੱਥਰੂ ਗੈਸ ਦੇ ਗੋਲੇ ਵੀ ਚੱਲਦੇ ਆ। ਮਾਹੌਲ ਬੜਾ ਤਣਾਅਪੂਰਨ ਹੋਇਆ ਸੀ ਇਸ ਥਾਂ ਦੇ ਉੱਤੇ, ਸ਼ੰਭੂ ਬਾਰਡਰ ਦੇ ਉੱਤੇ। ਪਰ ਹੁਣ ਫੇਰ ਜਥੇ ਨੂੰ ਅਨਾਉਂਸਮੈਂਟ ਕਰਕੇ, ਪਿੱਛੇ ਸਪੀਕਰਾਂ ਤੋਂ ਅਨਾਉਂਸਮੈਂਟ ਕਰਕੇ ਕਹਿ ਦਿੱਤਾ ਗਿਆ ਕਿ ਜਥਾ ਵਾਪਸ ਆ ਜਾਵੇ। ਦੋਵਾਂ ਫੋਰਮਾਂ ਦੀ ਮੀਟਿੰਗ ਹੋ ਚੁੱਕੀ ਹੈ, ਉਸ ਤੋਂ ਬਾਅਦ ਅਗਲਾ ਫੈਸਲਾ ਕੀ ਹੋਵੇਗਾ ਕਿਸਾਨ ਆਗੂ ਲੈਣਗੇ, ਪਰ ਜਥੇ ਨੂੰ ਹੁਣ ਵਾਪਸ ਬੁਲਾ ਲਿਆ ਗਿਆ। ਸੋ ਜਥਾ ਵਾਪਸ ਪਰਤਦਾ ਹੋਇਆ ਨਜ਼ਰ ਆ ਰਿਹਾ ਤੇ ਬਹੁਤ ਸਾਰੇ ਕਿਸਾਨ ਜਿਹੜੇ ਹੈਗੇ ਉਹ ਫੱਟੜ ਵੀ ਹੋਏ ਆ ਜਦੋਂ ਪਾਣੀ ਦੀਆਂ ਬੁਛਾੜਾਂ ਅੱਗਿਓਂ ਮਾਰੀਆਂ ਗਈਆਂ ਜਾਂ ਫਿਰ ਅੱਗਿਓਂ ਗੋਲੇ ਅਥਰੂ ਗੈਸ ਦੇ ਦਾਗੇ ਗਏ ਤਾਂ ਉਹਨਾਂ ਦੇ ਵਿੱਚ ਕਾਫੀ ਕਿਸਾਨ ਫੱਟੜ ਹੋਏ। ਬਹੁਤ ਸਾਰੀਆਂ ਐਂਬੂਲੈਂਸਾਂ ਜਿਹੜੀਆਂ ਹੈਗੀਆਂ ਇੱਥੋਂ ਅੱਗੇ ਵੀ ਭੇਜੀਆਂ ਗਈਆਂ। ਬਾਪੂ ਜੀ, ਕਿਸ ਤਰ੍ਹਾਂ ਅੱਗੇ ਕੀ ਗੱਲਾਂ ਬਾਤਾਂ ਹੋਈਆਂ, ਕੀ ਮਾਹੌਲ ਰਿਹਾ?
ਅੱਗੇ ਪਾਣੀ ਦੀਆਂ ਬੁਛਾੜਾਂ ਮਾਰ ਰਹੇ ਨੇ ਜੀ, ਬਹੁਤ ਗੰਦਾ ਪਾਣੀ, ਬਾਕੀ ਕੈਮੀਕਲ ਵੀ ਪਾਏ ਹੋਏ ਨੇ, ਬਹੁਤ ਜ਼ਿਆਦਾ ਛਿੱਟ ਰਹੇ ਨੇ, ਗੋਲੇ ਸਭ ਕੁਝ ਮਾਰਦੇ ਨੇ।
ਤੁਹਾਨੂੰ ਹੁਣ ਵਾਪਸ ਆਉਣ ਲਈ ਕਹਿ ਦਿੱਤਾ ਗਿਆ?
ਹਾਂਜੀ, ਵਾਪਸ ਆ ਕੇ ਨਹੀਂ, ਸਾਡੇ ਫੋਰਮਾਨ ਨੇ ਦੋਨਾਂ ਨੇ ਕਹਿਤਾ ਵੀ ਵਾਪਸ ਆ ਜਾਓ।
ਤੁਹਾਡੀ ਬਾਂਹ ਨੂੰ ਕੀ ਹੋਇਆ ਹੈ?
ਇਹ ਐਕਸੀਡੈਂਟ ਹੋ ਗਿਆ ਜੀ।
ਤੁਸੀਂ ਫੇਰ ਵੀ ਜਥੇ ਦੇ ਵਿੱਚ ਚਲੇ ਗਏ, ਹੋਰ ਵੀ ਬਹੁਤ ਸਾਰੇ ਲੋਕ ਹੋਣੇ ਆ, ਉਹ ਵੀ ਜਾ ਸਕਦੇ ਸੀ।
ਬਹੁਤ ਜ਼ਿਆਦਾ।
ਤੇ ਤੁਸੀਂ ਕਿਉਂ ਗਏ ਇਸ ਹਾਲਤ ਦੇ ਵਿੱਚ?
ਅਸੀਂ ਆਪਣੇ ਜਵਾਕਾਂ ਦੀ ਉਹਦੇ ਲਈ ਗਿਆ ਜੀ, ਤੇ ਜਵਾਕਾਂ ਦੀ ਉਹਦੇ ਖਾਤਰ ਗਿਆ ਤੇ ਵੀ ਆਪਦੀ ਮੱਛੀ ਲਈਏ।
ਅੱਗੇ ਤਾਂ ਪਰ ਖਤਰਾ ਬਹੁਤ ਸੀ, ਅਥਰੂ ਗੈਸ ਦੇ ਗੋਲੇ ਚੱਲ ਰਹੇ ਸੀ।
ਤੇ ਹੁਣ ਹੋਰ ਖਤਰਾ ਹੋ ਗਿਆ, ਹੋਰ ਹੋ ਜਾਊਗਾ। ਖਤਰੇ ਦੀ ਉਹ ਹੈ ਕਿ ਕਿੰਨੀ ਖਾਸ ਗੱਲ ਹੈ, ਕੋਈ ਬਾਤ ਨਹੀਂ। ਕੱਫਣ ਸਿਰ ਤੇ ਬੰਨ੍ਹ ਕੇ ਗਏ ਤੇ ਵੀ ਮਰ ਜਾਂਗੇ, ਨਹੀਂ ਮਾਰ ਦਾਂਗੇ।
ਅੱਗੇ ਅਨਾਉਂਸਮੈਂਟਾਂ ਹੋ ਰਹੀਆਂ ਸੀ, ਕੀ ਕਹਿ ਰਹੇ ਸੀ ਉਹ?
ਬਾਅਦ 'ਚੋਂ ਵੀ ਕਹਿੰਦੇ ਪਿੱਛੇ ਹਟੋ ਜੀ, ਪਿੱਛੇ ਹਟੋ।
ਗੋਲੀਆਂ ਚ
ਅਸੀਂ ਕਹਿੰਦੇ ਅੱਗੇ ਜਾਂਦੇ ਗੋਲੀਆਂ ਚਲਾਉਂਦੇ ਸਿੱਧੇ।
ਕੀ ਕੀ ਗੱਲਬਾਤ ਹੋਈ ਜੀ ਉੱਥੇ?
ਕੋਈ ਗੱਲ ਹੋਈ ਨਹੀਂ ਜੀ, ਅਸੀਂ ਅੱਗੇ ਵਧਣਾ ਚਾਹੁੰਦੇ ਤੇ ਉਹਨਾਂ ਨੇ ਸਾਡੇ ਤੇ ਗੋਲੀਆਂ ਚਲਾਈਆਂ, ਪਾਣੀ ਦੀਆਂ ਬੁਛਾੜਾਂ, ਗੰਦਾ ਪਾਣੀ ਮੂੰਹਾਂ 'ਚ ਪਾਇਆ, ਪੱਗਾਂ ਲਾਹਤੀਆਂ ਸਾਡੀਆਂ, ਪੱਗਾਂ ਥੱਲੇ ਗਿਰ ਗਈਆਂ। ਖੁਦ ਪ੍ਰਧਾਨ ਜੀ ਦੀ ਪੱਗ ਥੱਲੇ ਪਈ ਹੈ। ਹੁਣ ਦੇਖੋ ਇਹ ਸਰਕਾਰਾਂ ਕੀ ਕਰ ਰਹੀਆਂ ਨੇ। ਪਰ
ਅੱਗੇ ਜਵਾਨ ਵੀ ਅਨਾਉਂਸਮੈਂਟ ਇਹੀ ਕਰ ਰਹੇ ਵੀ ਤੁਹਾਡੇ ਨਾਲ ਇਦਾਂ ਹੀ ਹੋਣਾ ਚਾਹੀਦਾ, ਇਹ ਗੱਲਾਂ ਸੁਣਨ ਚ ਮਿਲੀਆਂ ਉੱਥੋਂ।
ਕਿਵੇਂ?
ਇਸ ਪਾਸੇ ਤੋਂ ਇਦਾਂ ਹੀ ਅਨਾਉਂਸਮੈਂਟਾਂ ਕਰ ਰਹੇ ਸੀ ਵੀ ਤੁਹਾਡੇ ਨਾਲ ਇਦਾਂ ਹੀ ਹੋਣਾ ਚਾਹੀਦਾ।
ਹਾਂ ਹਾਂ, ਬਿਲਕੁਲ ਕਰ ਰਹੇ ਨੇ, ਸਿੱਧੀਆਂ ਗੋਲੀਆਂ ਚਲਾ ਰਹੇ ਨੇ। 16-17 ਬੰਦੇ ਜ਼ਖਮੀ ਕਰਤੇ ਸਾਡੇ, ਪੈਰਾਂ 'ਚ ਮਾਰਦੇ ਨੇ ਗੋਲੀਆਂ, ਸਿੱਧੀਆਂ ਠੋਕਦੇ ਨੇ ਅੱਥਰੂ ਗੈਸ ਦੇ ਗੋਲੇ।
ਅਥਰੂ ਗੈਸ ਦੇ ਗੋਲੇ।
ਬਹੁਤ ਔਖੇ ਹੋਏ ਆ ਜੀ, ਅੱਖਾਂ 'ਚੋਂ ਪਾਣੀ। ਪਰ ਇਹ ਸਰਕਾਰਾਂ ਜ਼ਾਲਮ ਹੋ ਗਈਆਂ, ਜ਼ਾਲਮ ਹੋ ਗਈਆਂ ਸਰਕਾਰਾਂ। ਪਿੱਛੇ ਹਟਣ ਵਾਲੇ ਅਸੀਂ ਵੀ ਨਹੀਂ, ਫੇਰ ਆਵਾਂਗੇ ਕੂਚ ਕਰਕੇ। ਜਿੰਨਾ ਚਿਰ ਜਾਣ ਨਹੀਂ ਦਿੰਦੇ ਤਾਂ ਇਹ ਇਦਾਂ ਹੀ ਚੱਲਦਾ ਰਹੂਗਾ ਇਹ।
ਸੋ ਬਿਲਕੁਲ ਜਦੋਂ ਤੱਕ ਦਿੱਲੀ ਜਾਣ ਨਹੀਂ ਦਿੰਦੇ ਉਦੋਂ ਤੱਕ ਇਹ ਜਦੋਜਹਿਦ ਜਾਰੀ ਰਹੇਗੀ।
ਐਡਾ ਗੁਨਾਹ ਕੀ ਹੋ ਗਿਆ ਸਾਡਾ ਵੀ ਅਸੀਂ ਦਿੱਲੀ ਨੂੰ ਜਾਣ ਨੂੰ ਰਸਤਾ ਮੰਗ ਲਿਆ? ਇੱਥੇ ਸਾਡਾ ਇੱਕ ਪਾਸੇ
लोगों साहब इधर आ जाओ। उधर पंधेर साहब कुछ बोल रहे हैं, पंधेर साहब सुन लेते हैं।
ਕਿਸਾਨ Amritsar ਸੀਗੇ, ਗੰਦਾ ਪਾਣੀ ਪਾਇਆ ਗਿਆ ਉਹਨਾਂ ਤੇ, ਉਹਨਾਂ ਦੇ ਜਿਹੜੇ ਅਸੀਂ ਕਹਿੰਦੇ ਕਕਾਰ ਸੀ, ਉਹਨਾਂ ਤੇ ਗੰਦਾ ਪਾਣੀ ਪਾਇਆ ਗਿਆ ਹੈ।
ਹਾਂ, ਦੱਸੋ ਜੀ ਲੰਗੋਵਾਲ ਸਾਹਿਬ।
ਦੇਖੋ, ਅੱਜ ਤਾਂ ਉਹ ਸ਼ਰਮੀ ਦੀ ਹੱਦ ਟੁੱਟ ਗਈ ਭਾਰਤ ਸਰਕਾਰ ਦੀ ਤੇ ਹਰਿਆਣਾ ਸਰਕਾਰ ਦੀ ਪੁਲਿਸ ਦੀ ਕਿ ਇੰਨੀ ਅੰਤ ਦੀ ਠੰਡ ਦੇ ਵਿੱਚ ਵੀ ਕਿਸਾਨਾਂ ਦੇ ਉੱਤੇ ਗੰਦਾ ਜ਼ਹਿਰੀਲਾ ਤੁਰਤ ਪੈਰ ਘੱਗਰ ਦੇ ਵਿੱਚੋਂ ਚੁੱਕ ਕੇ ਪਾਣੀ ਜਿਹੜਾ ਮਸ਼ੀਨਾਂ ਨਾਲ ਉੱਪਰ ਛਿੱਟਿਆ ਜਾ ਰਿਹਾ ਸੀ, ਜਿਹਦੇ ਨਾਲ ਬਹੁਤ ਸਾਰੀਆਂ ਪੱਗਾਂ ਕਿਸਾਨਾਂ ਦੀਆਂ ਲੱਥੀਆਂ। ਨਾਲ ਦੀ ਨਾਲ ਅੱਥਰੂ ਗੈਸ ਦੇ ਗੋਲੇ ਜਿਨ੍ਹਾਂ ਨੇ ਕਈ ਕਿਸਾਨ ਜ਼ਖਮੀ ਕੀਤੇ, ਮੀਡੀਆ ਵਾਲੇ ਸਾਡੇ ਭੈਣ ਭਰਾ ਵੀ ਜ਼ਖਮੀ ਹੋਏ। ਮਤਲਬ ਬੇਸ਼ਰਮੀ ਦੀ ਹੱਦ ਇਦੋਂ ਵੀ ਉਦੋਂ ਟੁੱਟੀ ਜਦੋਂ ਡੀਸੀ ਅੰਬਾਲਾ ਮੌਜੂਦ ਸੀ ਉਸ ਥਾਂ ਦੇ ਉੱਤੇ। ਅੱਖਾਂ ਦੇ ਸਾਹਮਣੇ ਇੱਕ ਪਾਸੇ ਗੱਲਬਾਤ ਦਾ ਮਾਹੌਲ ਸਿਰਜਦੇ ਆ, ਦੂਜੇ ਪਾਸੇ ਅੱਥਰੂ ਗੈਸ ਦੇ ਗੋਲੇ। ਸੋ ਮੈਂ ਸਮਝਦਾ ਕਿ ਭਾਰਤ ਦੀ ਸਰਕਾਰ ਇਸ ਗੱਲ ਦਾ ਜਵਾਬ ਦੇਵੇ ਵੀ 101 ਬੰਦਿਆਂ ਦਾ ਦਿੱਲੀ ਦੇ ਅੰਦਰ ਜਾਣਾ ਗੁਨਾਹ ਕੀ ਹੈ?
ਪੰਧੇਰ ਸਾਹਿਬ, ਸੁਪਰੀਮ ਕੋਰਟ ਦੀਆਂ ਹਦਾਇਤਾਂ ਦਾ ਹਵਾਲਾ ਦਿੱਤਾ ਜਾ ਰਿਹਾ ਸੀ ਡਿਪਟੀ ਕਮਿਸ਼ਨਰ ਦੇ ਵੱਲੋਂ ਕਿ ਤੁਹਾਨੂੰ ਉਹ ਹਦਾਇਤਾਂ ਪੜ੍ਹ ਲੈਣੀਆਂ ਚਾਹੀਦੀਆਂ, ਕਿਸ ਤਰ੍ਹਾਂ?
ਮੈਨੂੰ ਲੱਗਦਾ ਸਰਕਾਰ ਝੂਠ ਬੋਲ ਰਹੀ ਆ, ਬਕਵਾਸ ਕਰ ਰਹੀ ਆ ਔਰ ਇਹ ਮੈਨੂੰ ਲੱਗਦਾ ਸਰਕਾਰ ਛਲ ਕਰ ਰਹੀ ਆ ਉਹਨਾਂ ਦੀ।
ਸੋ ਬਿਲਕੁਲ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਤੇ ਉਹ ਆਗੂ ਜਿਹੜੇ ਕਿ ਜਥੇ ਦੀ ਨੁਮਾਇੰਦਗੀ ਕਰ ਰਹੇ ਸੀ, ਉਹਨਾਂ ਨੇ ਸਰਕਾਰ ਦੇ ਉੱਤੇ ਜਿਹੜੀਆਂ ਹੈਗੀਆਂ ਸਵਾਲੀਆ ਨਿਸ਼ਾਨ ਸਰਕਾਰ ਦੇ ਉੱਤੇ ਰੱਖਿਆ ਤੇ ਜਿਹੜੀ ਕਾਰਵਾਈਆਂ ਅੱਜ ਹੋਈਆਂ ਉਹਨਾਂ ਦੀ ਨਿੰਦਾ ਕੀਤੀ ਗਈ ਹੈ। ਪਰ ਇਹ ਜਥਾ ਜਿਹੜਾ ਹੈਗਾ ਹੁਣ ਲੰਮੀ ਸੰਘਰਸ਼ ਤੋਂ ਬਾਅਦ, ਕਾਫੀ ਸਮੇਂ ਸੰਘਰਸ਼ ਚੱਲਦਾ ਰਿਹਾ, ਉਸ ਤੋਂ ਬਾਅਦ ਹੁਣ ਇਹ ਜਥਾ ਵਾਪਸ ਜਿਹੜਾ ਹੈਗਾ ਉਹ ਜਾ ਰਿਹਾ ਹੈ। ਤੇ ਦੂਜੇ ਪਾਸੇ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ ਕਿ ਉਸੇ ਤਰ੍ਹਾਂ ਜਿਹੜਾ ਮਾਹੌਲ ਹੈਗਾ ਜੋ ਪਿਛਲੇ ਲੰਮੇ ਸਮੇਂ ਤੋਂ ਜਦੋਂ ਵੀ ਕਿਸਾਨ ਇਸ ਪਾਸੇ ਵੱਲ ਆਉਂਦੇ ਸੀ ਉਸੇ ਤਰ੍ਹਾਂ ਦਾ ਬਣਦਾ ਸੀ, ਅੱਜ ਵੀ ਉਸੇ ਤਰ੍ਹਾਂ ਦਾ ਮਾਹੌਲ ਇਸ ਥਾਂ ਦੇ ਉੱਤੇ ਦੇਖਣ ਨੂੰ ਮਿਲਿਆ। ਅੱਜ ਵੀ ਉਸੇ ਤਰ੍ਹਾਂ ਅਥਰੂ ਗੈਸ ਦੇ ਗੋਲੇ ਤੇ ਪਾਣੀ ਦੀਆਂ ਬੁਛਾੜਾਂ ਇਸ ਥਾਂ ਦੇ ਉੱਤੇ ਦੇਖਣ ਨੂੰ ਮਿਲੀਆਂ। ਪਰ ਕਿਸਾਨਾਂ ਵੱਲੋਂ ਕਿਹਾ ਗਿਆ ਕਿ ਹੁਣ ਅੱਗੇ ਦਾ ਪ੍ਰੋਗਰਾਮ ਦੁਬਾਰਾ ਕਿਸਾਨਾਂ ਦੇ ਵੱਲੋਂ ਦਿੱਤਾ ਜਾਵੇਗਾ। ਅੱਗੇ ਦਾ ਪ੍ਰੋਗਰਾਮ ਕੀ ਰਹੇਗਾ, ਕੀ ਸਰਕਾਰਾਂ ਕਿਸਾਨਾਂ ਦੀ ਗੱਲ ਮੰਨਣਗੀਆਂ ਜਾਂ ਨਹੀਂ ਮੰਨਣਗੀਆਂ, ਆਖਰ ਹੋਵੇਗਾ ਕੀ? ਕੀ ਇਹ ਸੰਘਰਸ਼ ਇਸੇ ਤਰ੍ਹਾਂ ਚੱਲਦਾ ਰਹੇਗਾ ਜਾਂ ਇਸ ਸੰਘਰਸ਼ ਨੂੰ ਸਰਕਾਰਾਂ ਕਿਸੇ ਨਾ ਕਿਸੇ ਤਰ੍ਹਾਂ ਗੱਲਬਾਤ ਦੇ ਜ਼ਰੀਏ ਹੱਲ ਕੱਢ ਕੇ ਸਮਾਪਤੀ ਇਸ ਸੰਘਰਸ਼ ਦੀ ਕਰਨਗੀਆਂ? ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, Punjabi.